ਪਾਰਟੀ ਦੇ ਵਿੱਚ ਤਾਂ ਚੱਲਦੀ ਬੀਬਾ ਬਾਦਲ ਦੀ ਹੈ ਔਰ ਜਾਂ ਚੱਲਦੀ ਹੈ ਸੁਖਬੀਰ ਸਿੰਘ ਬਾਦਲ ਦੀ, ਦੋ ਜਣਿਆਂ ਤੋਂ ਸਿਵਾਏ ਹੋਰ ਤਾਂ ਕਿਸੇ ਦੀ ਚੱਲਦੀ ਹੀ ਨਹੀਂ।
ਚਾਹੇ ਉਹ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਮਲੂਕਾ ਸਾਹਿਬ ਹੋਣ, ਚਾਹੇ ਢੀਂਡਸਾ ਸਾਹਿਬ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣ, ਚਾਹੇ ਵਡਾਲਾ ਸਾਹਿਬ ਹੋਣ, ਰੱਖੜਾ ਸਾਹਿਬ ਹੋਣ, ਇਹ ਸਾਰੇ ਸਤਿਕਾਰਤ ਚਿਹਰੇ ਨੇ। ਇਹਨਾਂ ਨੂੰ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ। ਇਹ ਵਜ਼ੀਰ ਰਹੇ, ਐਮਪੀ ਰਹੇ, ਕੇਂਦਰ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਵਜ਼ੀਰ ਰਹੇ। ਸੋ ਪਾਰਟੀ ਨੇ ਕੋਈ ਮਾਨ ਸਨਮਾਨ 'ਚ ਕਮੀ ਨਹੀਂ ਛੱਡੀ। ਅੱਜ ਇਹਨਾਂ ਦਾ ਫਰਜ਼ ਬਣਦਾ ਕਿ ਅਗਰ ਪਾਰਟੀ ਮਾੜੇ ਹਾਲਾਤਾਂ 'ਚ ਹੈ ਤਾਂ ਅੰਦਰ ਬਹਿ ਕੇ ਚਿੰਤਨ ਮੰਥਨ ਕਰੀਏ। ਇਸ ਤਰੀਕੇ ਦੇ ਨਾਲ ਓਪਨ ਪਲੇਟਫਾਰਮ ਲਾ ਕੇ ਇੱਦਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਸ਼੍ਰੋਮਣੀ ਅਕਾਲੀ ਦਲ ਦੀ ਜੋ ਚੋਣਾਂ 'ਚ ਸਥਿਤੀ ਰਹੀ ਹੈ, ਉਹਦੇ ਮੁਤੱਲਕ ਹੀ ਮੀਟਿੰਗਾਂ ਹੋ ਰਹੀਆਂ ਨੇ। ਸੋ ਇਹ ਜਿਹੜਾ ਧੜਾ, ਪੰਜ ਜਣਿਆਂ ਦਾ ਧੜਾ, ਇਹ ਉਰੇ ਨਾ ਆ ਕੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਮੈਜੋਰਿਟੀ ਇੱਕ ਪਾਸੇ ਹੈ, ਹੁਣ ਪੰਜ ਜਾਣੇ ਤਾਂ ਪਾਰਟੀ ਤੇ ਹਾਵੀ ਨਹੀਂ ਨਾ ਹੋ ਸਕਦੇ। ਇਹ ਆ ਜਾਣ ਉਰੇ ਪਾਰਟੀ ਦੇ ਦਫ਼ਤਰ ਆਉਣ, ਆ ਕੇ ਗੱਲ ਕਰਨ, ਬਾਹਰ ਸਾਰਾ ਮੀਡੀਆ ਖੜਾ, ਜੇ ਉਰੇ ਨਹੀਂ ਗੱਲ ਹੁੰਦੀ ਤਾਂ ਮੀਡੀਆ 'ਚ ਕਰਨ। ਪਰ ਇਸ ਤਰੀਕੇ ਦੇ ਨਾਲ ਓਪਨ ਪਲੇਟਫਾਰਮ ਲਾ ਕੇ ਪਾਰਟੀ ਨੂੰ ਭੰਨਣਾ, ਇਹ ਕੇਂਦਰੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਸਾਜ਼ਿਸ਼ ਹੈ, ਬੀਜੇਪੀ ਦੀ ਸਾਜ਼ਿਸ਼ ਹੈ। ਦੂਜੀ ਗੱਲ ਬੇਅਦਬੀਆਂ ਦੀ ਕਰਦੇ ਹਾਂ। ਹੁਣ ਤਾਂ ਸੱਤ ਸਾਲ ਹੋ ਗਏ ਜੀ, ਪਹਿਲਾਂ ਤਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹਿ ਗਈ, ਢਾਈ ਸਾਲ ਇਹਦੇ ਭਗਵੰਤ ਮਾਨ ਸਾਹਿਬ ਦੇ ਹੋ ਗਏ। ਦੱਸੋ ਬੇਅਦਬੀਆਂ ਦੇ ਵਿੱਚ ਕਿਹੜੇ ਲੀਡਰ ਦੇ ਉੱਤੇ ਪਰਚਾ ਦਰਜ ਹੋਇਆ?
ਪਾਰਟੀ ਦੇ ਅੰਦਰ ਜਿਹੜੀ ਧੜੇਬਾਜ਼ੀ ਉੱਭਰ ਕੇ ਨਜ਼ਰ ਆਈ ਹੈ ਔਰ ਇੱਕ ਧੜਾ ਬਿਲਕੁਲ ਟੁੱਟ ਕੇ ਵੱਖ ਹੋ ਗਿਆ ਔਰ ਲਗਾਤਾਰ ਉਹਨਾਂ ਦੇ ਵੱਲੋਂ ਕਈ ਸਵਾਲ ਆ ਜਿਹੜੇ ਕੀਤੇ ਜਾ ਰਹੇ ਨੇ ਦੂਸਰੇ ਧੜੇ ਤੇ। ਦੂਸਰਾ ਧੜਾ ਉਹ ਹੈ ਜਿਸ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ।
ਹਾਂ ਠੀਕ ਹੈ, ਸਾਡੇ ਕੁਝ ਲੀਡਰ ਜਿਨ੍ਹਾਂ ਦੀ ਗਿਣਤੀ ਸਿਰਫ ਪੰਜ ਹੈ, ਉਹ ਅੱਜ ਪਾਰਟੀ ਤੋਂ ਅਲੱਗ ਖੜੇ ਨੇ।
ਮੇਰੇ ਪਿੱਛੇ ਤੁਸੀਂ ਬੋਰਡ ਲੱਗਿਆ ਪੜ੍ਹ ਰਹੇ ਹੋਵੋਗੇ, ਸ਼੍ਰੋਮਣੀ ਅਕਾਲੀ ਦਲ ਲਿਖਿਆ ਹੋਇਆ ਔਰ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਦਾ ਤੇ ਲਗਾਤਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕਈ ਉਤਰਾਅ ਚੜ੍ਹਾਅ ਦੇਖੇ। ਇਸ ਦੌਰਾਨ ਵੱਡੀ ਲੀਡਰਸ਼ਿਪ ਰਹੀ, ਮਾਸਟਰ ਤਾਰਾ ਸਿੰਘ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਹਰਾ ਤੱਕ ਬਾਦਲ ਤੱਕ ਦਾ ਜਿਹੜਾ ਦੌਰ ਹੈ ਸ਼੍ਰੋਮਣੀ ਅਕਾਲੀ ਦਲ ਦਾ। ਔਰ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਚੌਵੀ ਦੇ ਵਿੱਚ ਕਿੱਥੇ ਜੇ ਖੜ੍ਹਾ? ਇੱਕ ਸੌ ਸਾਲ ਤੋਂ ਵੱਧ ਦੇ ਸਮੇਂ ਤੋਂ ਬਾਅਦ ਅੱਜ ਜਿਹੜੀ ਸੰਕਟ ਦੀ ਸਥਿਤੀ ਦੇ ਵਿੱਚ ਫਸਿਆ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ, ਜਿੱਥੇ ਇੱਕ ਪਾਸੇ ਵੋਟਾਂ ਦੇ ਵਿੱਚ ਹਾਰ ਹੋ ਰਹੀ ਹੈ, ਉਹ ਤਾਂ ਹੋ ਹੀ ਰਹੀ ਹੈ, ਪਰ ਦੂਜੇ ਪਾਸੇ ਪਾਰਟੀ ਦੇ ਅੰਦਰ ਜਿਹੜੀ ਧੜੇਬਾਜ਼ੀ ਉੱਭਰ ਕੇ ਨਜ਼ਰ ਆਈ ਹੈ ਔਰ ਇੱਕ ਧੜਾ ਬਿਲਕੁਲ ਟੁੱਟ ਕੇ ਵੱਖ ਹੋ ਗਿਆ ਔਰ ਲਗਾਤਾਰ ਉਹਨਾਂ ਦੇ ਵੱਲੋਂ ਕਈ ਸਵਾਲ ਆ ਜਿਹੜੇ ਕੀਤੇ ਜਾ ਰਹੇ ਨੇ ਦੂਸਰੇ ਧੜੇ ਤੇ। ਦੂਸਰਾ ਧੜਾ ਉਹ ਹੈ ਜਿਸ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਔਰ ਇਹ ਧੜਾ, ਇਹਦੇ ਮੈਂਬਰ ਵਰਕਿੰਗ ਕਮੇਟੀ ਹੋਵੇ ਜਾਂ ਕੋਰ ਕਮੇਟੀ, ਉਹ ਆਪਣੇ ਪ੍ਰਧਾਨ ਦੇ ਨਾਲ ਖੜੇ ਨਜ਼ਰ ਆਉਂਦੇ ਨੇ, ਪਰ ਬਾਗੀ ਲੀਡਰਾਂ 'ਚ ਜਿਹੜੇ ਨਾਮ ਨੇ ਅਹਿਮ, ਉਹ ਵੀ ਤੁਸੀਂ ਜਾਣਦੇ ਹੋ। ਸਾਰੇ ਤੇ ਚਰਚਾ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਇਸ ਮੁਲਾਕਾਤ ਦੇ ਵਿੱਚ ਰਹਿਣਗੇ। ਕਲੇਰ ਸਾਹਿਬ, ਜਿਹੜੀ ਸਥਿਤੀ ਬਣੀ ਹੋਈ ਅੱਜ ਅਕਾਲੀ ਦਲ ਦੀ, ਮੈਨੂੰ ਲੱਗਦਾ ਕਿਸੇ ਦੌਰ 'ਚ ਨਹੀਂ ਅਕਾਲੀ ਦਲ ਨੇ ਇੰਨਾ ਜਿਹੜਾ ਸੰਕਟ ਦੇਖਿਆ ਹੋਣਾ ਕਿ ਇੱਕ ਅੱਧੀ ਟੀਮ ਪੂਰੀ ਟੁੱਟ ਕੇ ਤੁਹਾਡੇ ਤੇ ਸਵਾਲਾਂ ਦੇ ਜਿਹੜੇ ਬੁਛਾਰ ਆ ਉਹ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ। ਜਿੱਤਾਂ, ਹਾਰਾਂ, ਸੰਕਾ ਸਰਕਾਰਾਂ, ਸੰਘਰਸ਼, Punjab ਦੀ ਪਹਿਰੇਦਾਰੀ, ਪੰਥ ਦੀ ਪਹਿਰੇਦਾਰੀ, ਇਹਦਾ ਸੁਮੇਲ ਹੈ ਸ਼੍ਰੋਮਣੀ ਅਕਾਲੀ ਦਲ। ਔਰ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੈ। ਇੱਕ ਪਾਸੇ ਹੈ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ, ਦੂਜੇ ਪਾਸੇ ਹੈ ਪੰਜ ਜਣਿਆਂ ਦਾ ਬਾਗੀ ਧੜਾ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਗੱਲ ਤੇ ਕਰੈਕਟ ਕਰ ਦਿਆਂ ਕਿ ਤੁਸੀਂ ਕਿਹਾ ਜੀ ਅੱਧਾ ਪਾਰਟੀ ਟੁੱਟ ਕੇ ਇੱਕ ਪਾਸੇ ਖੜੀ ਹੋ ਗਈ ਹੈ। ਨਹੀਂ, ਪਾਰਟੀ ਤਾਂ ਸਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਇਕਜੁੱਟ ਖੜੀ ਹੈ। ਪਾਰਟੀ ਕੌਣ ਹੈ? ਪਾਰਟੀ ਹੈ ਪਾਰਟੀ ਦਾ ਜਿਹੜਾ ਕੈਡਰ ਹੈ, ਪਾਰਟੀ ਹੈ ਜਿਹੜੇ ਸਾਡੇ ਡੈਲੀਗੇਟ ਨੇ, ਜਿਹੜੇ ਜ਼ਿਲ੍ਹਾ ਡੈਲੀਗੇਟ ਹੈ, ਫਿਰ ਪੰਜ ਸੌ ਸਟੇਟ ਡੈਲੀਗੇਟ ਹੈ ਜਿਹੜੇ ਪ੍ਰਧਾਨ ਦੀ ਚੋਣ ਕਰਦੇ ਨੇ। ਪਾਰਟੀ ਹੈ ਸਾਡੀ ਕੋਰ ਕਮੇਟੀ, ਪਾਰਟੀ ਹੈ ਸਾਡੀ ਵਰਕਿੰਗ ਕਮੇਟੀ, ਪਾਰਟੀ ਹੈ ਸਾਡੇ M L A, ex M L A, ਹਲਕਾ ਇੰਚਾਰਜ, ਪਾਰਟੀ ਹੈ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਜਿੱਤੇ ਨੇ। ਸੋ ਪਾਰਟੀ ਇਕਜੁੱਟ ਹੈ। ਹਾਂ ਠੀਕ ਹੈ, ਸਾਡੇ ਕੁਝ ਲੀਡਰ ਜਿਨ੍ਹਾਂ ਦੀ ਗਿਣਤੀ ਸਿਰਫ ਪੰਜ ਹੈ, ਉਹ ਅੱਜ ਪਾਰਟੀ ਤੋਂ ਅਲੱਗ ਖੜੇ ਨੇ। ਤੇ ਮੈਂ ਅੱਜ ਤੁਹਾਡੇ ਮੰਚ ਤੋਂ ਆਪਣੇ ਉਹ ਲੀਡਰਾਂ ਨੂੰ ਅਪੀਲ ਕਰਦਾ ਕਿ ਅਗਰ ਉਹ ਪਾਰਟੀ ਦੀ ਚੜ੍ਹਦੀ ਕਲਾ ਦੀ ਕੋਈ ਗੱਲ ਕਰਨੀ ਚਾਹੁੰਦੇ ਨੇ, ਅਗਰ ਉਹ ਪਾਰਟੀ ਦੀ ਚੜ੍ਹਦੀ ਕਲਾ ਦਾ ਕੋਈ ਵਿਚਾਰ ਦੇਣਾ ਚਾਹੁੰਦੇ ਨੇ, ਤਾਂ ਉਹ ਪਾਰਟੀ ਪਲੇਟਫਾਰਮ ਤੇ ਕਿਉਂ ਨਹੀਂ ਆਉਂਦੇ? ਪਾਰਟੀ ਦੇ ਦਫ਼ਤਰ ਦੇ ਵਿੱਚ ਤਾਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜੋ ਚੋਣਾਂ 'ਚ ਸਥਿਤੀ ਰਹੀ ਹੈ, ਉਹਦੇ ਮੁਤੱਲਕ ਹੀ ਮੀਟਿੰਗਾਂ ਹੋ ਰਹੀਆਂ ਨੇ। ਸੋ ਇਹ ਜਿਹੜਾ ਧੜਾ, ਪੰਜ ਜਣਿਆਂ ਦਾ ਧੜਾ, ਇਹ ਉਰੇ ਨਾ ਆ ਕੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਮੈਜੋਰਿਟੀ ਇੱਕ ਪਾਸੇ ਹੈ, ਹੁਣ ਪੰਜ ਜਣੇ ਤਾਂ ਪਾਰਟੀ ਤੇ ਹਾਵੀ ਨਹੀਂ ਨਾ ਹੋ ਸਕਦੇ।
ਪਰ ਉਹ ਕਹਿੰਦੇ ਜੀ ਅਸੀਂ ਤਾਂ ਗੱਲ ਕਰਨ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਪਾਰਟੀ 'ਚ ਕੋਈ ਸੁਣਦਾ ਹੀ ਨਹੀਂ, ਪਾਰਟੀ ਦੇ ਪ੍ਰਧਾਨ ਨਹੀਂ ਸੁਣਦੇ ਔਰ ਸਾਡੀ ਕਿਤੇ ਗੱਲ ਸੁਣੀ ਹੋਈ ਨਹੀਂ ਜਾ ਰਹੀ ਸੀ।
ਨਹੀਂ ਦੇਖੋ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਇਹ ਸਾਰੇ ਉਹ ਚਿਹਰੇ ਨੇ ਜਿਹੜੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੇ ਸਮੇਂ ਤੋਂ ਅੱਜ ਤੱਕ ਇਹੀ ਸਾਰੀ ਡਿਸੀਜਨ ਮੇਕਿੰਗ ਦੇ ਵਿੱਚ ਰਹੇ ਨੇ, ਇਹੀ ਚਿਹਰੇ ਮੰਤਰੀ ਰਹੇ ਨੇ, ਇਹੀ ਚਿਹਰੇ ਕੋਰ ਕਮੇਟੀ ਦੇ ਮੈਂਬਰ ਹੈ, ਇਹਨਾਂ ਚੋਂ ਹੀ ਕੁਝ ਚਿਹਰੇ ਚਾਰ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਸੋ ਸੁਣਵਾਈ ਨਹੀਂ ਹੋ ਰਹੀ, ਇਹ ਗੱਲ ਮੰਨਣਯੋਗ ਨਹੀਂ।
ਕਹਿੰਦੇ ਪਾਰਟੀ ਸਿਰਫ ਚੱਲਦੀ, ਕੱਲ੍ਹ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਮੈਨੂੰ ਜਵਾਬ ਦਿੱਤਾ ਕਿ ਪਾਰਟੀ ਦੇ ਵਿੱਚ ਤਾਂ ਚੱਲਦੀ ਬੀਬਾ ਬਾਦਲ ਦੀ ਹੈ ਔਰ ਜਾਂ ਚੱਲਦੀ ਹੈ ਸੁਖਬੀਰ ਸਿੰਘ ਬਾਦਲ ਦੀ, ਦੋ ਜਣਿਆਂ ਤੋਂ ਸਿਵਾਏ ਹੋਰ ਤਾਂ ਕਿਸੇ ਦੀ ਚੱਲਦੀ ਹੀ ਨਹੀਂ।
ਦੇਖੋ, ਸ਼੍ਰੋਮਣੀ ਅਕਾਲੀ ਦਲ Punjab ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਡੈਮੋਕ੍ਰੈਟਿਕਲੀ ਚੁਣ ਕੇ ਆਉਂਦੀ ਹੈ। ਸਾਡੀ ਪਹਿਲਾਂ ਭਰਤੀ ਹੁੰਦੀ ਹੈ, ਭਰਤੀ ਤੋਂ ਬਾਅਦ ਜ਼ਿਲ੍ਹਾ ਡੈਲੀਗੇਟ ਬਣਦੇ ਨੇ, ਫਿਰ ਉਹ ਜ਼ਿਲ੍ਹਾ ਡੈਲੀਗੇਟਾਂ ਚੋਂ ਸਟੇਟ ਡੈਲੀਗੇਟ ਬਣਦੇ ਨੇ, ਉਹ ਪ੍ਰਧਾਨ ਦੀ ਚੋਣ ਕਰਦੇ ਨੇ। ਔਰ ਜਿੰਨੇ ਪਾਰਟੀ ਦੇ ਅਹਿਮ ਫੈਸਲੇ ਨੇ ਉਹ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਦੇ ਵਿੱਚ ਹੁੰਦੇ ਨੇ। ਪ੍ਰਧਾਨ ਸਾਹਿਬ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਲੈ ਸਕਦੇ। ਜਿੱਦਾਂ ਕੋਰ ਕਮੇਟੀ ਸਰਬਸੰਮਤੀ ਨਾਲ ਜਿਹੜਾ ਫੈਸਲਾ ਪਾਸ ਕਰਦੀ ਹੈ, ਉਹੀ ਫੈਸਲਾ ਪਾਰਟੀ ਦੇ ਵਿੱਚ ਲਾਗੂ ਹੁੰਦਾ। ਤੇ ਕੋਰ ਕਮੇਟੀ ਕੌਣ ਹੈ? ਕੋਰ ਕਮੇਟੀ ਸਾਰੇ ਆਹੀ ਚਿਹਰੇ ਨੇ। ਦੇਖੋ, ਸਾਰੇ ਸਾਡੇ ਵੱਡੇ ਨੇ, ਸਾਰੇ ਸਤਿਕਾਰਯੋਗ ਨੇ, ਚਾਹੇ ਉਹ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਮਲੂਕਾ ਸਾਹਿਬ ਹੋਣ, ਚਾਹੇ ਢੀਂਡਸਾ ਸਾਹਿਬ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣ, ਚਾਹੇ ਵਡਾਲਾ ਸਾਹਿਬ ਹੋਣ, ਰੱਖੜਾ ਸਾਹਿਬ ਹੋਣ, ਇਹ ਸਾਰੇ ਸਤਿਕਾਰਤ ਚਿਹਰੇ ਨੇ। ਇਹਨਾਂ ਨੂੰ ਪਾਰਟੀ ਨੇ ਬਹੁਤ ਮਾਨ ਸਨਮਾਨ ਦਿੱਤਾ। ਇਹ ਵਜ਼ੀਰ ਰਹੇ, ਐਮ ਪੀ ਰਹੇ, ਕੇਂਦਰ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਵਜ਼ੀਰ ਰਹੇ। ਸੋ ਪਾਰਟੀ ਨੇ ਕੋਈ ਮਾਨ ਸਨਮਾਨ 'ਚ ਕਮੀ ਨਹੀਂ ਛੱਡੀ। ਅੱਜ ਇਹਨਾਂ ਦਾ ਫਰਜ਼ ਬਣਦਾ ਕਿ ਅਗਰ ਪਾਰਟੀ ਮਾੜੇ ਹਾਲਾਤਾਂ 'ਚ ਹੈ ਤਾਂ ਅੰਦਰ ਬਹਿ ਕੇ ਚਿੰਤਨ ਮੰਥਨ ਕਰੀਏ। ਇਸ ਤਰੀਕੇ ਦੇ ਨਾਲ ਓਪਨ ਪਲੇਟਫਾਰਮ ਲਾ ਕੇ ਇੱਦਾਂ ਦੀਆਂ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦਾ।
ਹੂੰ ਪਰ ਉਹ ਕਹਿੰਦੇ ਅਜੇ ਤੱਕ ਤਾਂ ਸਾਨੂੰ ਅਪਰੋਚ ਵੀ ਨਹੀਂ ਹੋਈ ਗੱਲਬਾਤ ਦੀ, ਨਾ ਤਾਂ ਸੁਖਬੀਰ ਸਿੰਘ ਬਾਦਲ ਹਰਾਂ ਦਾ ਫੋਨ ਆਇਆ, ਨਾ ਕੋਈ ਪਾਰਟੀ ਬੈਰੀਅਰ ਤੋਂ ਕੋਈ ਗੱਲਬਾਤ ਦਾ ਸੱਦਾ ਆਇਆ ਕਿ ਤੁਸੀਂ ਗੱਲਬਾਤ ਕਰ ਲਓ।
ਦੇਖੋ, ਪਾਰਟੀ ਲਗਾਤਾਰ ਓਪਨ ਪਲੇਟਫਾਰਮ ਦੇ ਵਿੱਚ ਇਨਵੀਟੇਸ਼ਨ ਪਾ ਕੇ ਮੀਟਿੰਗਾਂ ਕਰ ਰਹੀ ਹੈ, ਕੋਈ ਲੁਕ ਛਿਪ ਕੇ ਮੀਟਿੰਗਾਂ ਨਹੀਂ ਹੋ ਰਹੀਆਂ। ਚਾਹੇ ਪਾਰਟੀ ਦਾ ਪੇਜ ਹੋਵੇ, ਚਾਹੇ ਅਖਬਾਰਾਂ ਦੇ ਵਿੱਚ, ਚਾਹੇ ਟੀਵੀ ਦੇ ਉੱਤੇ ਪਤਾ ਚੱਲਦਾ ਕਿ ਅੱਜ ਕੋਰ ਕਮੇਟੀ ਦੀ ਮੀਟਿੰਗ, ਅੱਜ ਯੂਥ ਅਕਾਲੀ ਦਲ ਦੀ ਹੈ, ਅੱਜ ਵਰਕਿੰਗ ਕਮੇਟੀ ਦੀ ਹੈ, ਅੱਜ ਪਾਰਟੀ ਦੀ ਫਲਾਣੀ ਮੀਟਿੰਗ ਹੈ, ਅੱਜ ਸਾਡੇ X M L A, M L A ਉਹਨਾਂ ਦੀ ਮੀਟਿੰਗ ਹੈ। ਹਰ ਇੱਕ ਮੀਟਿੰਗ ਪਾਰਟੀ ਓਪਨ ਪਲੇਟਫਾਰਮ ਤੇ ਕਰ ਰਹੀ ਹੈ। ਪਰ ਅਸਲ ਦੇ ਵਿੱਚ ਗੱਲ ਕੀ ਹੈ ਕਿ ਅੱਜ ਸਾਡੇ ਜਿਹੜੇ ਸੀਨੀਅਰ ਸਾਹਿਬ,
ਪਰ ਪਾਰਟੀ ਵੱਲੋਂ ਮੈਸ ਮੈਸੇਜ ਕਿਉਂ ਨਹੀਂ ਗਿਆ? ਇਹ ਉਹਨਾਂ ਦਾ ਸਵਾਲ ਹੈ ਕਿ ਮੈਸੇਜ ਨਹੀਂ ਆਇਆ।
ਦੇਖੋ, ਪਾਰਟੀ ਸਾਰਿਆਂ ਨੂੰ ਮੈਸੇਜ ਕਰਦੀ ਹੈ। ਔਰ ਫਿਰ ਦੂਜੀ ਗੱਲ ਹੈ, ਚਲੋ ਮੰਨ ਲਓ ਇੱਕ ਪਰਸੈਂਟ ਇਹਨਾਂ ਦੀ ਗੱਲ ਵੀ ਮੰਨ ਲਓ, ਤਾਂ ਜੇ ਪਾਰਟੀ ਨੂੰ ਅਸੀਂ ਸੁਧਾਰਨਾ ਹੀ ਹੈ, ਜੇ ਅਸੀਂ ਦਿੱਲੀ ਜਾ ਕੇ ਜਾਂ ਅਸੀਂ ਜਾ ਕੇ ਉੱਥੇ ਜਲੰਧਰ ਜਾ ਕੇ ਮੀਟਿੰਗਾਂ ਕਰ ਸਕਦੇ ਹਾਂ, ਤਾਂ ਫਿਰ ਪਾਰਟੀ ਦਫ਼ਤਰ ਆ ਕੇ ਕਿਉਂ ਨਹੀਂ? ਧੱਕੇ ਨਾਲ ਆ ਜਾਣ, ਵੱਡੇ ਲੀਡਰ ਨੇ। ਅਗਰ ਇਹ ਪਾਰਟੀ, ਇਹ ਤਾਂ ਇਹਨਾਂ ਨੇ ਤਾਂ ਪਾਰਟੀ ਨੂੰ ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਪਾਰਟੀ 'ਚ, ਇਹਨਾਂ ਤੋਂ ਸੀਨੀਅਰ ਤਾਂ ਕੋਈ ਨਹੀਂ। ਇਹ ਆ ਜਾਣ ਉਰੇ ਪਾਰਟੀ ਦੇ ਦਫ਼ਤਰ ਆਉਣ, ਆ ਕੇ ਗੱਲ ਕਰਨ, ਬਾਹਰ ਸਾਰਾ ਮੀਡੀਆ ਖੜ੍ਹਾ, ਜੇ ਉਰੇ ਨਹੀਂ ਗੱਲ ਹੁੰਦੀ ਤਾਂ ਮੀਡੀਆ 'ਚ ਕਰਨ। ਪਰ ਇਸ ਤਰੀਕੇ ਦੇ ਨਾਲ ਓਪਨ ਪਲੇਟਫਾਰਮ ਲਾ ਕੇ ਪਾਰਟੀ ਨੂੰ ਭੰਨਣਾ, ਇਹ ਕੇਂਦਰੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਸਾਜ਼ਿਸ਼ ਹੈ, ਬੀਜੇਪੀ ਦੀ ਸਾਜ਼ਿਸ਼ ਹੈ।
ਇਹਦੇ ਤੇ ਵੀ ਮੈਂ ਆਊਂਗਾ, ਇੱਥੇ ਵੀ ਆਊਂਗਾ।
ਮੈਂ ਇੱਕ ਮਿੰਟ ਪਹਿਲਾਂ ਮੇਰੀ ਗੱਲ ਪੂਰੀ ਲੈ ਲਓ। ਸੋ ਇਹ ਜਿਹੜੇ ਲੋਕ ਨੇ, ਇਹਨਾਂ ਦੇ ਆਪਦੇ ਪਰਿਵਾਰ ਸਭ ਦੇ ਬੀਜੇਪੀ 'ਚ, ਚਾਹੇ ਮਲੂਕਾ ਸਾਹਿਬ ਹੋਣ, ਚਾਹੇ ਉਹ ਬੀਬੀ ਦਿਆਲ ਹੋਣ, ਚਾਹੇ ਟੌਹੜਾ ਸਾਹਿਬ ਹੋਣ, ਇਹ ਸਾਰੇ ਬੀਜੇਪੀ ਦੇ ਨੇੜਤਾ ਰੱਖਣ ਵਾਲੇ ਪਰਿਵਾਰ ਨੇ। ਸੋ ਅੱਜ ਬੀਜੇਪੀ ਦੀ ਸ਼ਹਿ ਤੇ ਜੋ ਮਹਾਰਾਸ਼ਟਰ 'ਚ ਜਿਵੇਂ ਸ਼ਿਵ ਸੈਨਾ ਤੋੜੀ ਗਈ, Punjab ਦੇ ਵਿੱਚ ਅਕਾਲੀ ਦਲ ਤੋੜਨ ਦੀ ਕੋਸ਼ਿਸ਼ ਹੈ।
ਮੈਂ ਇਸੇ ਤੇ ਵੀ ਇਹਦੇ ਤੇ ਵੀ ਤੁਹਾਡੇ ਤੋਂ ਸਵਾਲ ਲਵਾਂਗਾ, ਪਰ ਇੱਕ ਮੇਰਾ ਸਵਾਲ ਇਹ ਵੀ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਤੋਂ ਨਾ ਤਾਂ ਵੱਖ ਹੋਏ ਹਾਂ, ਨਾ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਹਾਂ, ਸਹੀ ਮਾਇਨੇ 'ਚ ਅਸੀਂ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਅਕਾਲੀ ਦਲ ਬਚਾਓ ਯਾਤਰਾ ਦੀ ਵੀ ਸ਼ੁਰੂਆਤ ਅਸੀਂ ਤਾਂ ਕਰ ਰਹੇ ਹਾਂ।
ਅਕਾਲੀ ਦਲ ਬਚਾਉਣਾ, ਮੈਂ ਤਾਂ ਕਹਿਣਾ ਕਿ welcome ਹੈ ਜਿਨ੍ਹਾਂ ਨੇ ਅਕਾਲੀ ਦਲ ਬਚਾਉਣ ਦੀ ਗੱਲ ਕਰਦੇ, ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ, ਤਰੱਕੀ ਦੀ ਗੱਲ ਕਰਦੇ, ਪਰ ਉਹ ਪਾਰਟੀ ਦਾ ਜਿਹੜਾ ਇੱਕ ਗਰਾਊਂਡ ਲੈਵਲ ਤੇ ਵਰਕਰ ਹੈ ਉਹਦਾ ਵੀ ਸਨਮਾਨ ਕਰਨ ਨਾ। ਵਰਕਰ ਤਾਂ ਪਾਰਟੀ ਦੇ ਦਫ਼ਤਰ ਦੇ ਵਿੱਚ ਇਕਜੁੱਟ ਹੈ, ਪਚਾਨਵੇਂ ਪਰਸੈਂਟ ਪਾਰਟੀ ਇੱਕ ਪਾਸੇ ਇਕਜੁੱਟ ਹੈ, ਖੜ੍ਹੀ ਹੈ, ਤੇ ਪੰਜ ਬੰਦੇ ਖੜ੍ਹੇ ਹੋ ਕੇ ਕਹਿਣ ਅਸੀਂ ਪਾਰਟੀ ਬਚਾਉਣੀ ਹੈ, ਜਿਨ੍ਹਾਂ ਤੇ ਆਪਣੇ ਉੱਤੇ ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਸਵਾਲੀਆ ਨਿਸ਼ਾਨ ਕੋਈ ਮੈਂ ਨਹੀਂ ਚੱਕਦਾ, ਨਾ ਮੇਰੀ ਹੈਸੀਅਤ ਹੈ ਸਵਾਲੀਆ ਨਿਸ਼ਾਨ ਚੱਕਣ ਦੀ, ਪਰ ਸਵਾਲੀਆ ਨਿਸ਼ਾਨ ਤਾਂ ਖੜ੍ਹੇ ਹੁੰਦੇ ਕਿ ਜਦੋਂ ਤੁਹਾਡੇ ਪਰਿਵਾਰ ਹੀ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ, ਤੇ ਅਕਾਲੀ ਦਲ ਬਚਾਉਣ ਦੀ ਜਿਹੜੀ ਗੱਲ ਹੈ ਉਹ ਫਿਰ ਥੋੜ੍ਹੀ ਹਾਸੋਹੀਣੀ ਹੋ ਜਾਂਦੀ ਹੈ ਕਿ ਜਦੋਂ ਤੁਸੀਂ ਪਰਿਵਾਰ ਹੀ ਨਹੀਂ ਆਪਣੇ ਰੋਕ ਸਕੇ ਦੂਜੀ ਪਾਰਟੀਆਂ ਜਾਣ ਤੋਂ। ਇੱਥੋਂ ਸਪਸ਼ਟ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੀ ਕੇਂਦਰੀ ਪਾਰਟੀ ਦੀ ਇਸ਼ਾਰੇ 'ਤੇ ਕੰਮ ਚੱਲ ਰਿਹਾ।
ਉਹ ਕਹਿੰਦੇ ਜਦੋਂ ਕਹਿੰਦੇ ਜਦੋਂ ਸਾਡੀ ਸੁਣੀ ਨਹੀਂ ਗਈ ਫਿਰ ਬੱਚੇ ਇੰਡੀਪੈਂਡੈਂਟ ਹੁੰਦੇ ਨੇ, ਨਹੀਂ ਰੋਕਿਆ ਮੈਂ ਫੈਸਲਾ।
ਚਲੋ ਇਹ ਮੈਂ ਉਹਨਾਂ ਦੇ ਪਰਿਵਾਰਕ ਮਸਲਿਆਂ ਦੇ ਵਿੱਚ ਗੱਲ ਨਹੀਂ ਕਰਨੀ ਚਾਹੁੰਦਾ ਕਿ ਕਿਹਦੇ ਬੱਚਿਆਂ ਦੀ, ਉਹ ਮੇਰਾ ਵਿਸ਼ਾ ਨਹੀਂ, ਉਹ ਇਹਨਾਂ ਦੇ ਪਰਿਵਾਰਕ ਵਿਸ਼ਾ, ਮੈਂ ਉਹ 'ਚ ਨਹੀਂ ਜਾਣਾ।
ਖੈਰ ਖੈਰ ਤੁਹਾਨੂੰ ਤੁਸੀਂ ਸਵਾਲ ਚੱਕਦੇ ਹੋ ਕਿ ਏਜੰਸੀਆਂ ਦੀ ਸਾਜ਼ਿਸ਼ ਹੈ ਜਾਂ ਕੇਂਦਰੀ ਜਾਂ ਬੀਜੇਪੀ ਦੀ ਸਾਜ਼ਿਸ਼ ਹੈ, ਪਰ ਉਹ ਕਹਿੰਦੇ ਨੇ ਕਿ ਅਸੀਂ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਹੀ ਜਿਹੜਾ ਭਾਜਪਾ ਦੇ ਨਾਲ ਸਮਝੌਤੇ ਦੇ ਵਿੱਚ ਹੁਣ ਤੱਕ ਹੀ ਇਕੱਠੇ ਹੀ ਰਹੇ ਹਾਂ, ਹੁਣ ਕੀ ਭਾਜਪਾ ਦੇ ਵਿੱਚ ਮਾੜਾ ਹੋ ਗਿਆ? ਔਰ ਭਾਜਪਾ ਕੀ ਕਿਉਂ ਜਿਹੜੀ ਇਹ ਸਾਜ਼ਿਸ਼ ਆ, ਸਾਜ਼ਿਸ਼ ਦੇ ਤਹਿਤ ਹੀ ਉਹ ਤੁਹਾਨੂੰ ਕਿਉਂ ਲੱਗਦਾ ਕਿ ਉਹ ਇਹ ਜਿਹੜੀ ਸਾਰੀ ਗਤੀਵਿਧੀਆਂ ਨੇ ਉਹਨਾਂ ਦੀਆਂ ਸਾਜ਼ਿਸ਼ਾਂ ਨੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਐਨ ਡੀ ਏ ਦਾ ਭਾਈਵਾਲ ਬਣਿਆ ਸੀ, ਉਹ ਵਾਜਪਾਈ ਸਾਹਿਬ ਦੇ ਸਮੇਂ ਬਣਿਆ ਸੀ। ਔਰ ਮੋਦੀ ਸਾਹਿਬ, ਮੈਂ ਪਿਛਲੇ ਦਿਨ ਸੁਣਿਆ ਮੋਦੀ ਸਾਹਿਬ ਨੇ ਕਿਹਾ ਕਿ ਜੀ ਬਾਦਲ ਸਾਹਿਬ ਨੇ ਨੀਂਹ ਰੱਖੀ। ਉਦੋਂ ਦੇ ਐਨ ਡੀ ਏ ਤੇ ਅੱਜ ਦੇ ਐਨ ਡੀ ਏ ਤੇ ਬੀਜੇਪੀ 'ਚ ਬੜਾ ਫਰਕ ਹੋ ਗਿਆ। ਵਾਜਪਾਈ ਸਾਹਿਬ ਸਾਰੇ ਦਲਾਂ ਨੂੰ ਨਾਲ ਲੈ ਕੇ ਚੱਲਦੇ ਸੀ ਔਰ ਅੱਜ ਜਿਸ ਤਰੀਕੇ ਨਾਲ ਮੋਦੀ, ਅਮਿਤ ਸ਼ਾਹ, ਦੋ ਬੰਦੇ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ, ਦੱਸੋ ਕਿਹੜਾ ਪੁਰਾਣਾ ਭਾਈਵਾਲ ਐਨ ਡੀ ਏ 'ਚ ਰਹਿ ਗਿਆ? ਅੱਜ ਤਾਂ ਆਪਣੀ ਪਾਰਟੀ ਦੇ ਵਿੱਚ, ਬੀਜੇਪੀ ਦੇ ਵਿੱਚ ਇਹਨਾਂ ਦਾ ਬੜਾ ਵਿਰੋਧ ਖੜਾ ਹੋ ਰਿਹਾ ਔਰ ਵੱਧਦਾ ਹੀ ਜਾ ਰਿਹਾ ਉਹ ਦਿਨੋਂ ਦਿਨ। ਔਰ ਸ਼੍ਰੋਮਣੀ ਅਕਾਲੀ ਦਲ ਅਗਰ ਭਾਈਵਾਲੀ ਦੇ ਵਿੱਚ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ Punjab ਦੇ ਲਈ ਕੰਮ ਕੀਤੇ। ਬਠਿੰਡਾ ਰਿਫਾਈਨਰੀ, ਜਿਹਦੀ ਅੱਜ ਕੀਮਤ ਤਿੰਨ ਲੱਖ ਕਰੋੜ ਹੈ, ਇਹ ਇਨਵੈਸਟਮੈਂਟ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਭਾਈਵਾਲੀ ਦੇ ਵਿੱਚ ਲੈ ਕੇ ਆਇਆ। ਤੇ ਸਭ ਤੋਂ ਵੱਡੀ ਪ੍ਰਾਪਤੀ ਸੀ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਏਕਤਾ ਦਾ ਸੰਦੇਸ਼, ਤਾਂ ਇਹ ਗੱਠਜੋੜ ਕੀਤਾ ਗਿਆ। ਔਰ ਫਿਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਭੈਣ ਜੀ ਹਰਸਿਮਰਤ ਕੌਰ ਬਾਦਲ ਮੰਤਰੀ ਬਣੇ, ਜਿੱਤ ਕੇ ਦੂਜੀ ਵਾਰ ਲਗਾਤਾਰ ਉਹ ਪਾਰਲੀਮੈਂਟ 'ਚ ਗਏ, ਮੰਤਰੀ ਬਣੇ, ਉਦੋਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਫਿਰ, ਹਾਲਾਂਕਿ ਅਸੀਂ ਬਾਅਦ 'ਚ ਅਲਾਇੰਸ ਤੋੜਿਆ ਕਿਸਾਨੀ ਮੁੱਦੇ ਤੇ ਆ ਕੇ, ਉਹ ਥੋੜ੍ਹੇ ਜਿਹੇ ਵਕਫੇ ਦੇ ਵਿੱਚ Punjab ਦੇ ਵਿੱਚ ਪੀਜੀਆਈ, ਏਮਜ਼ ਵਰਗੇ ਹਸਪਤਾਲ ਲਿਆਂਦੇ। ਚੁਰਾਸੀ ਦੀਆਂ ਜਿਹੜੀਆਂ ਫਾਈਲਾਂ ਕਾਂਗਰਸ ਨੇ ਬੰਦ ਕਰਤੇ ਸੀ, ਚੁਰਾਸੀ ਦੇ ਕੇਸ, ਉਹ ਖੁਲਾਈਆਂ, ਸੱਜਣ ਕੁਮਾਰ ਵਰਗੇ ਜੇਲ੍ਹ ਦੇ ਵਿੱਚ ਬੈਠੇ ਨੇ, ਕਾਲੀ ਸੂਚੀ ਖਤਮ ਕਰਾਈ। ਹੋਰ Punjab ਦੇ ਵਿੱਚ ਡਿਵੈਲਪਮੈਂਟ ਦੇ ਪ੍ਰੋਜੈਕਟ ਹੋਣ, ਚਾਹੇ ਫੂਡ ਪ੍ਰੋਸੈਸਿੰਗ ਇੰਡਸਟਰੀ ਹੋਵੇ, ਚਾਹੇ ਵੱਡੇ ਹਾਈਵੇ ਹੋਣ, ਸੋ Punjab ਦੇ ਲਈ ਅਲਾਇੰਸ ਨੇ ਕੰਮ ਕੀਤਾ। ਪਰ ਹਾਂ, ਜਿੱਦਣ ਬੀਜੇਪੀ ਨੇ ਕਿਸਾਨੀ ਦੇ ਵਿਰੁੱਧ ਸਟੈਂਡ ਲੈ ਲਿਆ, ਸਾਡੇ ਸਮਝਾਉਣ ਦੇ ਬਾਵਜੂਦ ਲੈ ਲਿਆ, ਬਿੱਲ ਪਾਰਲੀਮੈਂਟ 'ਚ ਟੇਬਲ ਕਰਤੇ, ਅਸੀਂ ਛੱਡਤਾ। ਸਮਝੌਤਾ ਅਸੀਂ ਹੁਣ ਵੀ ਕਰ ਸਕਦੇ ਸੀ। ਇਹ ਲੀਡਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਅੱਜ Punjab ਦੇ ਮਸਲੇ ਹੱਲ ਕਰਾ ਦਿਓ। ਅੱਜ ਵੀ ਅਗਰ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਤਾਂ ਸੀਟ ਸ਼ੇਅਰਿੰਗ ਕੋਈ ਮਸਲਾ ਨਹੀਂ ਸੀ। ਮਸਲਾ ਸੀ ਜਿਹੜਾ ਕੋਰ ਕਮੇਟੀ ਨੇ ਏਜੰਡਾ Punjab ਅੱਗੇ ਰੱਖਿਆ, ਉਹਦੇ 'ਚ ਕੀ ਸੀਗਾ? ਬੰਦੀ ਸਿੰਘਾਂ ਦੀ ਰਿਹਾਈ, ਉਹਦੇ 'ਚ ਕਿਸਾਨਾਂ ਦੀ ਐਮਐਸਪੀ ਨੂੰ ਕਾਨੂੰਨੀ ਗਰੰਟੀ, ਜਿਹੜੀ ਸਿੱਖ ਸੰਸਥਾਵਾਂ 'ਚ ਬੇਲੋੜੀ ਦਖਲ ਅੰਦਾਜ਼ੀ ਹੈ ਉਹ ਬੰਦ ਹੋਵੇ, Punjab ਦੇ ਸਿਰ ਤੇ ਜਿਹੜਾ ਕਰਜ਼ਾ ਹੈ ਉਹਨੂੰ ਮਾਫ ਕਰਨ ਦੀ ਗੱਲ ਕਰੋ। ਇਹੀ ਸਾਡਾ ਏਜੰਡਾ Punjab ਹੈ। ਜਦੋਂ ਬੀਜੇਪੀ ਇਸ ਏਜੰਡੇ Punjab ਤੋਂ ਮੁਨਕਰ ਹੋ ਗਈ, ਅਸੀਂ ਅਲਾਇੰਸ ਕਰਨ ਤੋਂ ਮਨਾ ਕਰਤਾ ਸੀ, ਕਿਹਾ ਕਿ ਅਸੀਂ ਇਕੱਲੇ ਜਾਵਾਂਗੇ। ਹਾਂ, ਅੱਜ ਜਿਹੜੇ ਚੋਣ ਨਤੀਜੇ ਨੇ ਉਹ ਤਾਂ ਸੁਖਾਵੇਂ ਨਹੀਂ ਰਹੇ, ਕਿਉਂਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਚੋਣ ਹੈ ਉਹ ਕਿਤੇ ਨਾ ਕਿਤੇ ਦੋ ਮੁੱਦਿਆਂ ਤੇ ਸਿਮਟ ਗਈ ਕਿ ਜਾਂ ਫੋਰ ਮੋਦੀ ਜਾਂ ਐਂਟੀ ਮੋਦੀ। ਰਾਮ ਮੰਦਰ ਦਾ ਸੈਂਟੀਮੈਂਟ ਮੋਦੀ ਸਾਹਿਬ ਦੇ ਨਾਲ ਸੀ ਤੇ ਕੁਝ ਧੜਾ Punjab ਦੇ ਵਿੱਚ ਕਿਉਂਕਿ ਕਿਸਾਨੀ ਅੰਦੋਲਨ ਕਰਕੇ ਮੋਦੀ ਦਾ ਵਿਰੋਧ ਕਰਦਾ ਸੀ, ਉਹ ਸਾਰਾ ਐਂਟੀ ਮੋਦੀ ਸੀ। ਉਹਨਾਂ ਨੂੰ ਲੱਗਿਆ ਕਿ ਇੰਡੀਆ ਬਲਾਕ ਕੇਂਦਰ ਲੈਵਲ ਤੇ ਲੜਾਈ ਕਰ ਰਿਹਾ, ਇਸ ਲਈ ਉਹ ਵੋਟ ਇੰਡੀਆ ਬਲਾਕ ਨੂੰ ਸ਼ਿਫਟ ਹੋਈ। ਪਰ ਜਿੱਦਣ ਆਹੀ ਖੇਤਰੀ ਮੁੱਦਿਆਂ ਤੇ ਵੋਟ ਪੈਣੀ ਹੈ, ਉਦਣ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਤਰੀਕੇ ਨਾਲ ਪਰਫਾਰਮ ਕਰੇਗਾ।
ਖੈਰ ਕਲੇਰ ਸਾਹਿਬ, ਉਹ ਤੋਂ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਾਰਟੀ ਦੀਆਂ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਪਰ ਤੁਹਾਡੇ 'ਤੇ ਸਵਾਲ ਇਹ ਖੜ੍ਹਾ ਹੁੰਦਾ ਰਿਹਾ ਕਿ ਡੇਰਾ ਸਾਧ ਨੂੰ ਮਾਫੀ ਦਾ ਮਸਲਾ ਹੋਵੇ, ਬੇਅਦਬੀ ਦਾ ਮਸਲਾ ਹੋਵੇ, ਜਥੇਦਾਰ ਕੌਂਕੇ ਵਾਲਾ ਮਸਲਾ ਹੁਣ ਪਿਛਲੇ ਦਿਨਾਂ ਦੇ ਵਿੱਚ ਆਇਆ, ਜਦੋਂ ਤੁਹਾਡੀਆਂ ਸਰਕਾਰਾਂ ਰਹੀਆਂ ਤੁਸੀਂ ਕੁਛ ਨਹੀਂ, ਤੁਹਾਡੇ 'ਤੇ ਇਹ ਸਵਾਲ ਰਿਹਾ ਕਿ ਪੰਥਕ ਲੀਹ ਤੋਂ ਅਕਾਲੀ ਦਲ ਕਿਤੇ ਪੰਥਕ ਏਜੰਡੇ ਤੋਂ ਵੀ ਹਟਿਆ ਨਜ਼ਰ ਆਇਆਗਾ, ਇਹ ਸਵਾਲ ਤੁਹਾਡੇ 'ਤੇ ਹੁੰਦਾ।
ਨਹੀਂ, ਮੈਂ ਦੇਖੋ, ਜਿੱਥੇ ਤੱਕ ਡੇਰਾ ਮਾਫੀ ਦੀ ਗੱਲ ਹੈ, ਉਹ ਅਕਾਲ ਤਖਤ ਸਾਹਿਬ ਨੇ ਦਿੱਤੀ, ਅਕਾਲ ਤਖਤ ਸਾਹਿਬ ਨੇ ਵਾਪਸ ਲਈ ਉਹ ਮਾਫੀ। ਔਰ ਜਿਹੜੀਆਂ ਧਿਰਾਂ 'ਚ ਸਵਾਲ ਚੱਕਦੀਆਂ ਨੇ, ਚਾਹੇ ਇਹ ਪੰਜ ਲੀਡਰ ਸਵਾਲ ਚੱਕਦੇ ਨੇ, ਇਹਦਾ ਮਤਲਬ ਇਹ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਨੇ।
ਇੱਕ ਪਾਸੇ ਤਾਂ ਕਹਿੰਦੇ ਅਸੀਂ ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਤੇ ਜਾਣਾ, ਦੂਜੇ ਪਾਸੇ ਕਹਿੰਦੇ ਨੇ ਕਿ ਇੰਸਟੀਟਿਊਸ਼ਨ ਵੀ ਬਹੁਤ ਕਮਜ਼ੋਰ ਹੈ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਉਹਨੂੰ ਆਪਣੇ ਪੋਲੀਟੀਕਲ ਏਜੰਡਿਆਂ ਲਈ ਇਹ ਲੋਕ ਨਾ ਵਰਤਣ। ਆਪਣੇ ਪੋਲੀਟੀਕਲ ਪਾਰੀ ਖੇਡਣ ਦੇ ਲਈ ਅਕਾਲ ਤਖਤ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕਰਨਾ ਇਹਨਾਂ ਲਈ ਮਾੜੀ ਗੱਲ ਹੈ। ਦੂਜੀ ਗੱਲ ਬੇਅਦਬੀਆਂ ਦੀ ਕਰਦੇ ਹਾਂ। ਹੁਣ ਤਾਂ ਸੱਤ ਸਾਲ ਹੋ ਗਏ ਜੀ, ਪਹਿਲਾਂ ਤਾਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹਿ ਗਈ, ਢਾਈ ਸਾਲ ਇਹਦੇ ਭਗਵੰਤ ਮਾਨ ਸਾਹਿਬ ਦੇ ਹੋ ਗਏ। ਦੱਸੋ ਬੇਅਦਬੀਆਂ ਦੇ ਵਿੱਚ ਕਿਹੜੇ ਲੀਡਰ ਦੇ ਉੱਤੇ ਪਰਚਾ ਦਰਜ ਹੋਇਆ? ਕਿਹੜੇ ਲੀਡਰ ਛੱਡੋ, ਵਰਕਰ ਤੱਕ ਦਾ ਉਹਦੇ 'ਚ ਨਾਂ ਹੈ ਨਹੀਂਗਾ। ਔਰ ਜਥੇਦਾਰ ਕੌਂਕੇ ਵਾਲਾ ਜਿਹੜਾ ਮਸਲਾ ਹੈ, ਜਥੇਦਾਰ ਕੌਂਕੇ ਵਾਲਾ ਮਸਲਾ ਤਾਂ ਵੈਸੇ ਹੀ ਸੁਪਰੀਮ ਕੋਰਟ ਤੱਕ ਜਾ ਕੇ ਕੋਰਟਾਂ ਦੇ ਸਬਜੂਡਿਸ ਮੈਟਰ ਹੈ, ਔਰ ਕੌਂਕੇ ਪਰਿਵਾਰ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਨਮਾਨ ਕੀਤਾ। ਸੋ ਇਹ ਗੱਲਾਂ ਨਹੀਂ, ਗੱਲਾਂ ਹੁੰਦੀਆਂ ਕਿ ਕਈ ਵਾਰੀ ਕਿਸੇ ਚੋਣਾਂ ਦੇ ਵਿੱਚ ਕੋਈ ਮੁੱਦਾ ਹੁੰਦਾ, ਉਹ ਮੁੱਦਾ ਹਾਵੀ ਹੋ ਜਾਂਦਾ। ਇਹ ਮੁੱਦਾ ਫੋਰ ਮੋਦੀ ਔਰ ਐਂਟੀ ਮੋਦੀ ਹਾਵੀ ਰਿਹਾ। ਔਰ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਅੱਜ ਪਾਰਟੀ ਦੀ ਕਾਰਗੁਜ਼ਾਰੀ ਤੇ ਸਵਾਲ ਕਰਦੇ ਨੇ, ਇਹ ਵੀ ਆਪਣੇ ਹਲਕੇ ਬਹੁਤ ਵਾਰੀ ਹਾਰੇ ਨੇ। ਇਹਨਾਂ ਨੇ ਆਪਣੀ ਕਾਰਗੁਜ਼ਾਰੀ ਦਾ ਵੀ ਇਹਨਾਂ ਨੂੰ ਆਤਮ ਮੰਥਨ ਚਿੰਤਨ ਕਰਨਾ ਚਾਹੀਦਾ, ਕਿਉਂਕਿ ਜਦੋਂ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਵੀ ਸੀ ਉਦੋਂ ਵੀ ਇਹ ਆਪਣੇ ਹਲਕੇ ਹਾਰਦੇ ਰਹੇ ਨੇ। ਕਈ ਲੀਡਰ ਸਾਹਿਬਾਨ ਤਾਂ ਐਸੇ ਨੇ ਜਿਹੜੇ ਅੱਡ ਅੱਡ ਜ਼ਿਲ੍ਹਿਆਂ 'ਚੋਂ ਬਹੁਤ ਜ਼ਿਆਦਾ ਚੋਣਾਂ ਹਾਰ ਚੁੱਕੇ ਨੇ। ਚਿੰਤਨ, ਆਤਮ ਮੰਥਨ ਇਹਨਾਂ ਨੂੰ ਆਪਣੇ ਆਪ ਤੇ ਵੀ ਕਰਨਾ ਚਾਹੀਦਾ।
ਇਸ ਦੌਰ ਦੇ ਵਿੱਚ ਕੀ ਸੋਚ ਰਿਹਾ ਅਕਾਲੀ ਦਲ, ਜਿਹੜਾ ਤੁਹਾਡਾ ਅਕਾਲੀ ਦਲ ਹੈ? ਖਾਸ ਤੌਰ ਤੇ ਤੁਸੀਂ ਕਹਿੰਦੇ ਹੋ ਅਸਲ ਵਿੱਚ ਤਾਂ ਇਹੀ ਅਕਾਲੀ ਦਲ ਹੈ, ਜਿਹੜਾ ਬਾਗੀ ਧੜਾ ਉਹ ਤਾਂ ਪੰਜ ਬੰਦਿਆਂ ਦਾ ਹੀ ਹੈ।
ਮੈਂ ਫੇਰ ਤੁਹਾਨੂੰ ਕਰੈਕਟ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, ਇਹ ਸਾਡਾ ਮੇਰਾ ਅਕਾਲੀ ਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਤੇ ਜਿਹੜੇ ਸਾਡੇ ਪੰਜ ਲੀਡਰ ਬਾਗੀ ਨੇ ਉਹ ਤਾਂ ਹਲੇ ਇਹੀ ਲੱਭ ਰਹੇ ਨੇ ਵੀ ਉਹਨਾਂ ਦਾ ਪ੍ਰਧਾਨ ਕੌਣ ਹੋਵੇ। ਉਹ ਇੱਕ ਦੂਜੇ ਚੋਂ ਕਿਸੇ ਨੂੰ ਪ੍ਰਧਾਨ ਬਣਾਉਣ ਨੂੰ ਵੀ ਤਿਆਰ ਨਹੀਂ, ਉਹ ਇੱਕ ਦੂਜੇ ਨਾਲ ਪੰਜ ਜਾਣੇ ਵੀ ਸਹਿਮਤ ਹੈ ਨਹੀਂਗੇ। ਸੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਇਕਜੁੱਟ ਹੈ, ਉਹ ਧੜਾ ਜਿਹੜਾ ਪੰਜ ਬੰਦਿਆਂ ਦਾ ਪਾਰਟੀ ਤੋਂ ਅੱਡ ਖੜਾ।
ਉਸ ਧੜੇ ਨਾਲ ਗੱਲਬਾਤ ਦੀ ਸੰਭਾਵਨਾ ਜਾਂ ਉਹਨਾਂ ਦੇ ਵਾਪਸ ਆਉਣ ਦੀ ਸੰਭਾਵਨਾ ਲੱਗਦੀ ਹੈ ਕਿ ਇਸ ਦੌਰ ਦੇ ਵਿੱਚ ਕੋਈ ਐਡੀ ਪਹਿਲ ਹੋ ਸਕਦੀ ਹੈ, ਕਿਸੇ ਮਸਲੇ ਤੇ ਕਿਸੇ ਮੁੱਦੇ ਤੇ ਆ ਕੇ ਸਹਿਮਤੀ ਬਣ ਸਕਦੀ ਹੈ?
ਦੇਖੋ, ਪਾਰਟੀ ਦੀ ਸਿਰਮੌਰ ਜਿਹੜੀ ਇੱਕ ਕਮੇਟੀ ਹੈ ਉਹ ਵਰਕਿੰਗ ਕਮੇਟੀ ਹੈ। ਪਾਰਟੀ ਦੀ ਵਰਕਿੰਗ ਕਮੇਟੀ ਨੇ ਉਦੋਂ ਵੀ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਸੀ ਕਿ ਜੇ ਤੁਸੀਂ ਕੋਈ ਗੱਲ ਕਰਨੀ ਹੈ ਤੁਸੀਂ ਪਾਰਟੀ ਪਲੇਟਫਾਰਮ ਤੇ ਆ ਕੇ ਕਰੋ, ਜਿਹੜਾ ਤੁਸੀਂ ਬਾਹਰ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ ਇਹ ਬੰਦ ਕਰੋ, ਇਹਦੇ ਨਾਲ ਪਾਰਟੀ ਨੂੰ ਨੁਕਸਾਨ ਹੋ ਰਿਹਾ। ਪਰ ਸ਼ਾਇਦ ਉਹ ਜਿਹੜਾ ਧੜਾ ਪੰਜ ਜਣਿਆਂ ਦਾ, ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਕਿ ਇਸ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਵੀ ਅਹਿਮੀਅਤ ਦਿੱਤੀ ਜਾਵੇ। ਉਹ ਲਗਾਤਾਰ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀਆਂ ਗੱਲਾਂ ਕਰ ਰਹੇ ਨੇ। ਸੋ ਇਹਦੀ ਡਿਸਪਲਿਨਰੀ ਕਮੇਟੀ ਜਿਹੜੀ ਭੂੰਦੜ ਸਾਹਿਬ ਦੀ ਅਗਵਾਈ 'ਚ ਪਾਰਟੀ ਨੇ ਬਣਾਈ ਹੈ, ਮਹੇਸ਼ਿੰਦਰ ਗਰੇਵਾਲ ਸਾਹਿਬ ਨੇ, ਰਣੀਕੇ ਸਾਹਿਬ ਨੇ, ਇਹਦੇ ਤੇ I think ਫੈਸਲਾ ਉਹ ਲੈਣਗੇ।
ਜੀ, ਬਹੁਤ ਧੰਨਵਾਦ ਜੀ। ਤਾਂ ਇਸ ਮੁਲਾਕਾਤ ਦੇ ਵਿੱਚ ਤੁਸੀਂ ਅਕਾਲੀ ਦਲ ਦੇ ਮੁੱਖ ਬੁਲਾਰੇ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੂੰ ਸੁਣ ਰਹੇ ਸੀ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ।